ਐਤਵਾਰ ਬਾਰੇ 80 ਅਤੇ 90 ਦੇ ਦਹਾਕਿਆਂ ਵਾਲ਼ਿਆਂ ਤੋਂ ਵੱਧ ਕੌਣ ਜਾਣਦਾ? ਰੰਗੋਲੀ, ਰਮਾਇਣ, ਮਹਾਭਾਰਤ, ਚੰਦਰਕਾਂਤਾ, ਮੋਗਲੀ, ਸ਼ਕਤੀਮਾਨ। ਪਰ ਇਨ੍ਹਾਂ ਸਾਰਿਆਂ ਨਾਲ ਇਕ ਪੱਕੀ ਚੀਜ਼ ਹੋਰ ਵੀ ਹੁੰਦੀ ਸੀ, ਉਹ ਸੀ ਕੇਸੀ ਨਹਾਉਣਾ, ਵਾਲ਼ ਸੁਕਾਉਣੇ, ਗੁੰਝਲਾਂ ਕਢਵਾਉਣੀਆਂ, ਤੇਲ ਲਗਵਾ ਕੇ ਪੂਰੇ ਹਫਤੇ ਲਈ ਤਿਆਰ ਹੋਣਾ। ਟਾਈਮ ਸਿਰ ਕੇਸੀ ਨਾ ਨਹਾਉਣ ਪਿੱਛੇ ਜਿਹੜੀ ਇਹ ਨਾਟਕ ਨਾ ਦੇਖਣ ਦੇਣ ਦੀ ਸਜ਼ਾ ਮਿਲਦੀ ਸੀ, ਉਹਦਾ ਦਰਦ ਉਹੀ ਸਮਝ ਸਕਦਾ ਹੈ ਜਿਹਨੇ ਇਹ ਮਾਹੌਲ ਦੇਖਿਆ ਹੈ। ਇਹ ਉਹ ਯਾਦਾਂ ਨੇ ਜਿਨ੍ਹਾਂ ਬਾਰੇ ਸੋਚਦੇ ਹੀ ਮੇਰੇ ਚਿਹਰੇ ਉੱਤੇ ਆਪਣੇ ਆਪ ਮੁਸਕਰਾਹਟ ਆ ਜਾਂਦੀ ਹੈ। ਧੋਣ ਤੋਂ ਬਾਅਦ ਮੇਰੇ ਵਾਲ਼ ਬਹੁਤ ਉਲਝ ਜਾਂਦੇ ਸੀ। ਇਨ੍ਹਾਂ ਗੁੰਝਲਦਾਰ ਵਾਲ਼ਾਂ ਨੂੰ ਸੁਲਝਾਉਣ ਦਾ ਰੈਸਕਿਊ ਆਪਰੇਸ਼ਨ ਮੇਰੀ ਮਾਂ ਚਲਾਉਂਦੀ ਹੁੰਦੀ ਸੀ। ਉਹ ਮੇਰੇ ਵਾਲ਼ਾਂ ਨੂੰ ਸੁਲਝਾਉਣ ਲਈ ਖੁੱਲ੍ਹਾ ਸਮਾਂ ਦਿੰਦੇ, ਵਾਲ਼ਾਂ ਨੂੰ ਥੋੜ੍ਹੇ-ਥੋੜ੍ਹੇ ਹਿੱਸਿਆਂ ਵਿੱਚ ਵੰਡ ਕੇ ਗੁੰਝਲਾਂ ਕੱਢਦੇ ਅਤੇ ਇਸ ਸਾਰੀ ਪ੍ਰਕਿਰਿਆ ਦੌਰਾਨ ਅਸੀਂ ਮੇਰੀ ਜ਼ਿੰਦਗੀ ਦੀਆਂ ਤਾਜ਼ਾ ਘਟਨਾਵਾਂ ਬਾਰੇ ਗੱਲ ਕਰਦੇ ਰਹਿਣਾ। ਗੁੰਝਲਾਂ ਕਢਵਾਉਣਾ ਔਖਾ ਪਰ ਫਿਰ ਵੀ ਸਹਿਣਯੋਗ ਸੀ। ਇਸ ਸਾਰੀ ਪ੍ਰਕਿਰਿਆ ਤੋਂ ਤਿੰਨ ਚੀਜ਼ਾਂ ਸਾਹਮਣੇ ਆਈਆਂ। ਪਹਿਲੀ ਤਾਂ ਇਹ ਕਿ ਮੈਨੂੰ ਇਸਦੀ ਲੋੜ ਹੈ ਅਤੇ ਮੈਨੂੰ ਇਹ ਕੰਮ ਪੂਰਾ ਕਰਨਾ ਪਵੇਗਾ। ਦੂਜਾ ਸੀ ਗੁੰਝਲਾਂ ਨੂੰ ਸੁਲਝਾਉਣ ਦਾ ਤਰੀਕਾ, ਇੱਕੋ ਸਮੇਂ ਸਾਰਿਆਂ ਦੀ ਬਜਾਏ ਥੋੜ੍ਹੇ-ਥੋੜ੍ਹੇ ਵਾਲ ਲੈ ਕੇ ਸੁਲਝਾਉਣਾ। ਤੀਜੀ ਚੀਜ਼ ਸਾਹਮਣੇ ਇਹ ਆਈ ਕਿ ਜਦੋਂ ਮਾਂ ਦਾ ਹੱਥ ਸਿਰ ਉੱਤੇ ਹੁੰਦਾ ਹੈ ਤਾਂ ਸਾਡਾ ਦੁੱਖ ਵੈਸੇ ਹੀ ਅੱਧਾ ਰਹਿ ਜਾਂਦਾ ਹੈ।
ਇਹੀ ਸਧਾਰਨ ਸਿਧਾਂਤ ਸਾਨੂੰ ਉਸ ਵੇਲੇ ਲਾਗੂ ਕਰਨਾ ਚਾਹੀਦਾ ਹੈ ਜਦੋਂ ਅਸੀਂ ਕਿਸੇ ਔਖੀ ਘੜੀ ਵਿੱਚ ਖ਼ੁਦ ਨੂੰ ਦੱਬਿਆ ਜਾਂ ਫਸਿਆ ਹੋਇਆ ਮਹਿਸੂਸ ਕਰੀਏ। ਸਭ ਤੋਂ ਪਹਿਲਾਂ ਤਾਂ ਹੌਸਲੇ ਨਾਲ ਕਬੂਲ ਕਰੀਏ ਕਿ ਮੇਰੀ ਜ਼ਿੰਮੇਵਾਰੀ ਮੈਨੂੰ ਨਿਭਾਉਣੀ ਪਵੇਗੀ। ਦੂਜਾ ਇਹ ਕਿ ਸਾਰੀਆਂ ਔਕੜਾਂ ਨੂੰ ਇੱਕੋ ਸਮੇਂ ਹੱਲ ਕਰਨ ਦੀ ਕੋਸ਼ਿਸ਼ ਵਿੱਚ ਸਾਰੀ ਊਰਜਾ ਨਾ ਲਾਈਏ ਅਤੇ ਸ਼ੁਰੂਆਤ ਸਭ ਤੋਂ ਛੋਟੀ ਤੋਂ ਕਰੀਏ। ਅਤੇ ਤੀਜਾ ਇਹ ਕਿ ਜਿਵੇਂ ਮਾਂ ਸਾਡੇ ਸਿਰ ਉੱਤੇ ਹੱਥ ਰੱਖ ਕੇ ਹੀ ਦੁੱਖ ਨੂੰ ਅੱਧਾ ਕਰ ਦਿੰਦੀ ਸੀ, ਤਾਂ ਅੱਜ ਵੀ ਸਾਡੇ ਕੋਲ ਸਾਡੇ ਭੈਣ-ਭਰਾ, ਦੋਸਤ-ਮਿੱਤਰ ਅਤੇ ਉਹ ਰਿਸ਼ਤੇਦਾਰ ਨੇ ਜਿਹੜੇ ਖੁਸ਼ੀ ਨਾਲ ਸਾਡੀ ਮਦਦ ਕਰਨਗੇ। ਜਦੋਂ ਭਾਵਨਾਵਾਂ ਦੀ ਗੱਲ ਆਉਂਦੀ ਹੈ, ਜਿਵੇਂ ਕਿ ਆਉਣ ਵਾਲੇ ਸਮੇਂ ਦੀ ਚਿੰਤਾ ਅਤੇ ਬੀਤੇ ਸਮੇਂ ਵਿੱਚ ਹੋਈਆਂ ਗ਼ਲਤੀਆਂ ਦਾ ਪਛਤਾਵਾ, ਦੂਜਿਆਂ ਵੱਲੋਂ ਉਮੀਦਾਂ ਤੋੜ ਦੇਣ ਦਾ ਦੁੱਖ, ਆਪਣਿਆਂ ਵੱਲੋਂ ਕੀਤੇ ਬੁਰੇ ਸਲੂਕ ਨਾਲ ਦੁਖੀ ਹੁੰਦੇ ਰਹਿਣਾ, ਆਪਣੀਆਂ ਕੋਸ਼ਿਸ਼ਾਂ ਦੀ ਨਾਕਾਮੀ ਦਾ ਦੁੱਖ ਜਾਂ ਉਮੀਦ ਮੁਤਾਬਕ ਕਾਮਯਾਬੀ ਨਾ ਮਿਲਣ ਨਾਲ ਉਪਜੀ ਚਿੰਤਾ। ਸਾਡੀ ਸਭ ਦੀ ਜ਼ਿੰਦਗੀ ਵਿੱਚ ਅਜੇ ਬਹੁਤ ਸਾਰੇ ਦੁੱਖ ਆਉਂਦੇ ਨੇ ਅਤੇ ਸਾਡਾ ਮਨ ਚਾਹੁੰਦਾ ਹੈ ਕਿ ਸਾਨੂੰ ਇਨ੍ਹਾਂ ਸਾਰੇ ਦੁੱਖਾਂ ਤੋਂ ਚੁਟਕੀ ਮਾਰਦੇ ਹੀ ਮੁਕਤੀ ਮਿਲ ਜਾਵੇ। ਹਾਲਾਂਕਿ ਇਹ ਗੱਲ ਅਸੀਂ ਸਾਰੇ ਭਲੀ-ਭਾਂਤ ਜਾਣਦੇ ਹਾਂ ਕਿ ਇਹ ਸੰਭਵ ਹੀ ਨਹੀਂ।